ਤੁਹਾਡਾ ਸਾਰਿਆਂ ਦਾ ਬਈ ਆਪਾਂ ਸਵਾਗਤ ਕਰਦੇ ਹਾਂ ਇੱਕ ਵਾਰ ਫਿਰ ਤੋਂ ਤੁਹਾਡੇ ਆਪਦੇ ਆਪਣੇ ਚੈਨਲ 'ਚ ਤੇ ਆਪਣੀ ਨਵੀਂ ਵੀਡੀਓ 'ਚ। ਤੁਹਾਡੇ ਖਾਤਰ ਬਹੁਤ ਸਾਰੀ ਮਸ਼ੀਨਰੀ ਆਪਾਂ ਲੈ ਕੇ ਪਹੁੰਚੇ ਹਾਂ। ਕੱਲੀ ਕੱਲੀ ਮਸ਼ੀਨਰੀ ਦੀ ਆਪਾਂ ਗੱਲ ਕਰਾਂਗੇ। ਪਹਿਲਾਂ ਤਾਂ ਬਾਈ ਆਪਣੇ ਚੈਨਲ ਦਾ WhatsApp number note ਕਰ ਲਓ, ਉੱਪਰ ਹਮੇਸ਼ਾ ਹਰੇ ਜਿਹੇ ਅੱਖਰਾਂ 'ਚ ਲਿਖਿਆ ਰਹਿੰਦਾ। ਜੇ ਕਿਸੇ ਨੂੰ ਬਈ ਐਡ ਕਰਵਾਉਣੀ ਹੈ ਕਿਸੇ ਵੀ ਤਰ੍ਹਾਂ ਦੀ, ਕੋਠੀ, ਘਰ, ਮਕਾਨ, ਕੋਈ ਗੱਡੀ, ਮੋਟਰਸਾਈਕਲ, ਤਾਂ ਆਪਣੇ ਕੋਲੇ ਇੱਕ ਵਧੀਆ ਵੀਡੀਓ ਤੇ 10-12 ਫੋਟੋਆਂ ਤੇ ਪੂਰੀ ਦੀ ਪੂਰੀ ਜਾਣਕਾਰੀ ਜਿੰਨੀ ਵੀ ਹੁੰਦੀ ਹੈ, ਆਹ ਕੁਛ ਆਪਣੇ ਕੋਲੇ ਭੇਜ ਦਿਓ, ਐਡ ਆਪਾਂ ਬਿਲਕੁਲ ਫ੍ਰੀ 'ਚ ਲਗਾ ਦੇਵਾਂਗੇ। ਤੇ ਤੁਹਾਡੇ ਫਰਮਾਇਸ਼ ਤੇ ਆਪਾਂ ਬਹੁਤ ਸਾਰੀ ਮਸ਼ੀਨਰੀਆਂ ਲੈ ਕੇ ਪਹੁੰਚੇ ਹਾਂ। ਕੱਲੀ ਕੱਲੀ ਮਸ਼ੀਨਰੀ ਦੀ ਬਈ ਆਪਾਂ ਗੱਲ ਕਰਦੇ ਹਾਂ। ਪਹਿਲੀ ਮਸ਼ੀਨਰੀ ਜਿਹੜੀ ਆਪਣੇ ਕੋਲੇ ਪਹੁੰਚੀ ਹੈ, ਆਪਣੇ ਕੋਲੇ ਪਹੁੰਚੀ ਆ ਬਈ ਇਨੋਵਾ ਗੱਡੀ ਟੋਯੋਟਾ ਦੀ। ਟਾਇਰਾਂ ਦੀ ਗੱਲ ਕਰੀਏ, ਬਿਲਕੁਲ ਨਵੇਂ ਆਪਾਂ ਨੂੰ ਟਾਇਰ ਮਿਲ ਜਾਣਗੇ। 2010 ਮਾਡਲ ਗੱਡੀ ਆ ਬਈ ਤੇ 2029 ਤੱਕ ਗੱਡੀ ਦੀ ਪਾਸਿੰਗ ਰੀਨਿਊ ਹੋਈ ਆ। ਜੇ ਆਪਾਂ ਏਰੀਆ ਦੀ ਗੱਲ ਕਰੀਏ ਤਾਂ ਬਈ ਮਲੇਰਕੋਟਲੇ ਏਰੀਆ 'ਚ ਗੱਡੀ ਖੜੀ ਆ। ਬਾਕੀ ਦੇਖ ਲਓ, punjab ਨੰਬਰ ਹੈ PV 29R। ਤੇ ਜਾ ਕੇ ਕਿਸੇ ਨੇ ਦੇਖਣੀ ਹੈ, ਚਲਾ ਕੇ ਕਿਸੇ ਨੇ ਦੇਖਣੀ ਹੈ, ਜਾ ਕੇ ਦੇਖ ਸਕਦੇ ਹੋ। ਅੰਦਰੋਂ ਵੀ ਪੂਰੀ ਵਧੀਆ ਤੇ ਨੁਕਸ ਕੋਈ ਨਹੀਂ ਹੈਗਾ, ਚਲਾਉਣ 'ਚ ਕੋਈ ਕਮੀ ਪੇਸ਼ੀ ਨਹੀਂ, ਵਧੀਆ ਮਾਲਕ ਨੇ ਰੱਖੀ ਹੋਈ ਹੈ ਤੇ ਵਧੀਆ ਸਾਰਾ ਕੁਝ ਵਰਕਿੰਗ 'ਚ ਹੈ। ਜੇ ਆਪਾਂ ਏਸੀ ਹੀਟਰ ਦੀ ਗੱਲ ਕਰੀਏ, ਵਰਕਿੰਗ 'ਚ ਹੈ ਤੇ ਉੱਪਰ ਛੱਤ ਵਾਲਾ ਫਲੋਰ ਲੱਗਿਆ ਹੋਇਆ ਹੈਗਾ ਤੇ ਵਧੀਆ ਗੱਡੀ ਹੈ, ਸੋਹਣੀ ਸਾਫ ਸੁਥਰੀ। ਕਿਸੇ ਨੂੰ ਵੀ ਪਸੰਦ ਆਉਂਦੀ ਹੈ, ਕੋਈ ਵੀ ਦੇਖਣ ਦਾ ਖਰੀਦਣ ਦਾ ਚਾਹਵਾਨ ਹੈਗਾ ਤਾਂ ਤੁਸੀਂ ਜਾ ਕੇ ਦੇਖ ਸਕਦੇ ਹੋ ਮਲੇਰਕੋਟਲੇ। ਬਾਕੀ ਆਪਾਂ ਅੰਦਰੋਂ ਗੱਲ ਕਰੀਏ, ਸੀਟ ਕਵਰ ਚੜੇ ਹੋਏ ਨੇ ਬਹੁਤ ਵਧੀਆ ਤੇ ਮੈਟਿੰਗ ਵਧੀਆ ਹੋਈ ਹੈ, ਮੈਟ ਵਧੀਆ ਰੱਖੇ ਹੋਏ ਨੇ, ਸਾਰਾ ਕੁਝ ਵਧੀਆ, ਇੰਜਣ ਗੇਅਰ ਸਾਰਾ ਕੁਝ ਜੀ। ਤੇ ਰੇਟ ਤੁਹਾਨੂੰ ਮੈਂ ਦੱਸ ਹੀ ਦਿੱਤਾ 190। ਮਾਲਕ ਬਾਈ ਦਾ ਜਿਹੜਾ ਨੰਬਰ ਹੈ ਤੁਹਾਨੂੰ ਮੈਂ ਨੋਟ ਕਰਵਾ ਦਿੰਦਾ, ਜੇ ਕਿਸੇ ਨੂੰ ਪਸੰਦ ਆਈ ਹੈ ਤਾਂ ਗੱਲ ਕਰ ਲਿਓ ਮਾਲਕ ਨਾਲ। 88473 66238 ਮਾਲਕ ਦਾ ਨੰਬਰ ਹੈਗਾ। ਨੰਬਰ ਸੈਕਿੰਡ ਤੇ ਆਪਣੇ ਕੋਲੇ ਜਿਹੜੀ ਗੱਡੀ ਪਹੁੰਚੀ ਆ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਜੀ, ਗੱਡੀ ਪਹੁੰਚੀ ਆਪਣੇ ਕੋਲੇ ਸੈਂਟਰੋ। ਮਾਲਕ ਵੱਲੋਂ ਆਪਣੇ ਕੋਲੇ ਜਿਹੜੀ ਡਿਮਾਂਡ ਪਹੁੰਚੀ ਆ, ਉਹ ਮਾਲਕ ਵੱਲੋਂ 78,000 ਰੁਪਇਆ ਪਹੁੰਚੀ ਹੈ ਜੀ। ਤੇ ਮਾਡਲ 2007 ਹੈ ਗੱਡੀ ਦਾ, 7 ਮਾਡਲ ਹੈ, 2027 ਤੱਕ ਇਹਦੀ ਪਾਸਿੰਗ ਰੀਨਿਊ ਹੋਈ ਹੈ ਜੀ। ਤੇ ਕਿਸੇ ਨੇ ਜਾ ਕੇ ਗੱਡੀ ਦੇਖਣੀ ਹੈ, ਕਿਸੇ ਨੇ ਚਲਾ ਕੇ ਦੇਖਣੀ ਹੈ, ਚਲਾ ਕੇ ਵੀ ਦੇਖ ਸਕਦੇ ਹੋ। ਗੱਡੀ ਦੀ ਜਿਹੜੀ ਆਰਸੀ ਬਣੀ ਹੋਈ ਹੈ ਉਹ ਚਿੱਪ ਵਾਲੀ ਬਣੀ ਹੋਈ ਹੈ। 2007 ਮਾਡਲ ਹੈ, 27 ਤੱਕ ਪਾਸਿੰਗ ਹੈ, ਕਾਫੀ ਅੱਗੇ ਤੱਕ ਪਾਸਿੰਗ ਹੋਈ ਹੈ ਤੇ ਵਧੀਆ ਗੱਡੀ ਹੈ ਜੀ, ਸਾਫ ਸੁਥਰੀ ਹੈ, ਅੰਦਰੋਂ ਵੀ ਸੋਹਣੀ ਹੈ ਗੱਡੀ, ਨੁਕਸ ਵੀ ਕੋਈ ਨਹੀਂ ਗੱਡੀ 'ਚ। ਕਿਸੇ ਨੂੰ ਵੀ ਪਸੰਦ ਆਵੇ, ਜਾ ਕੇ ਕਿਸੇ ਨੇ ਦੇਖਣੀ ਹੋਵੇ, ਕਿਸੇ ਨੇ ਚਲਾ ਕੇ ਦੇਖਣੀ ਹੋਵੇ, ਚਲਾ ਕੇ ਦੇਖ ਸਕਦੇ ਹੋ। ਬਾਕੀ ਇੰਜਣ ਗੇਅਰ, ਬਾਡੀ ਲਾਈਨ ਸਾਰਾ ਕੁਝ ਵਧੀਆ ਪਿਆ ਹੈਗਾ। ਤੇ ਨੰਬਰ ਆਪਾਂ ਸਕਰੀਨ ਤੇ ਮਾਲਕ ਦਾ ਦੇ ਰੱਖਿਆ, ਜਿਨ੍ਹਾਂ ਦੀ ਗੱਡੀ ਹੈ, ਕੋਈ ਗੱਲ ਕਰਨੀ ਹੈ ਗੱਡੀ ਬਾਰੇ, ਕੁਛ ਪੁੱਛ ਪੜਤਾਲ ਕਰਨੀ ਹੈ ਤਾਂ ਮਾਲਕ ਨਾਲ ਗੱਲ ਕਰ ਲਿਓ। 78,000 ਡਿਮਾਂਡ ਹੈ, ਨੰਬਰ 88472 72298 ਨੰਬਰ ਤੇ ਗੱਲ ਕਰ ਲਿਓ ਜੀ।
ਤੇ ਹੁਣ ਆਪਾਂ ਗੱਲ ਕਰਾਂਗੇ, ਆਪਣੇ ਕੋਲੇ ਗੱਡੀ ਪਹੁੰਚੀ ਹੈ ਜਿਹੜੀ, ਜਿਵੇਂ ਕਿ ਫੋਟੋਆਂ 'ਚ ਦੇਖ ਰਹੇ ਹੋ, ਬਿਲਕੁਲ ਨਵੀਂ ਸਾਫ਼ ਸੁਥਰੀ ਸੋਹਣੀ ਗੱਡੀ ਆ, ਪੈਟਰੋਲ ਤੇ ਗੱਡੀ ਆ ਆਹ। ਤੇ ਹੋਂਡਾ ਦੀ WRV ਹੈ ਜੀ, 18 ਮਾਡਲ ਹੈ, ਸੈਕਿੰਡ ਓਨਰ ਹੈ, ਦੂਜੇ ਹੱਥ ਗੱਡੀ ਚੱਲ ਰਹੀ ਹੈ, ਦੂਜੇ ਨਾਮ ਹੈ, punjab ਨੰਬਰ ਹੈ, ਨੰਬਰ ਪਲੇਟਾਂ ਸਰਕਾਰੀ ਆਪਾਂ ਨੂੰ ਮਿਲ ਜਾਣਗੀਆਂ। ਗੱਡੀ 'ਚ ਕੋਈ ਕਮੀ ਪੇਸ਼ੀ ਨਹੀਂ ਹੈਗੀ ਜੀ। ਤੇ ਜਿਹੜਾ ਰੇਟ ਮਾਲਕ ਵੱਲੋਂ ਆਪਣੇ ਕੋਲੇ ਪਹੁੰਚਿਆ, ਡਿਮਾਂਡ 625 ਆ, ਬਾਕੀ ਮਾਲਕ ਨੇ ਆਖਿਆ ਵੀ ਮੌਕੇ ਤੇ ਕਰ ਲਾਂਗੇ। ਏਰੀਆ ਇਹਨਾਂ ਦਾ ਮੋਗਾ ਤੇ ਮੋਗੇ ਘਰੇ ਗੱਡੀ ਖੜੀ ਆ, ਪਰਸਨਲ ਰੱਖੀ ਹੋਈ ਆ, ਘਰ ਲਈ ਗੱਡੀ ਚੱਲੀ ਹੋਈ ਆ। ਤੇ ਜਾ ਕੇ ਤੁਸੀਂ ਦੇਖ ਵੀ ਸਕਦੇ ਹੋ, ਜੇ ਕਿਸੇ ਨੇ ਦੇਖਣੀ ਹੈ, ਕਿਸੇ ਨੇ ਚਲਾ ਕੇ ਦੇਖਣੀ ਹੈ, ਚਲਾ ਕੇ ਦੇਖ ਸਕਦੇ ਹੋ। ਬਾਕੀ ਕਮੀ ਪੇਸ਼ੀ ਕੋਈ ਨਹੀਂ ਹੈਗੀ, ਵਧੀਆ ਗੱਡੀ ਹੈ ਜੀ। ਕਾਗਜ਼ ਪੱਤਰ ਆਪਾਂ ਨੂੰ ਕੰਪਲੀਟ ਮਿਲ ਜਾਣਗੇ, ਟਾਇਰਾਂ ਦੀ ਕੰਡੀਸ਼ਨ ਆਪਾਂ ਨੂੰ ਵਧੀਆ ਮਿਲ ਜੂਗੀ, ਏਸੀ ਹੀਟਰ ਵਗੈਰਾ ਵਧੀਆ, ਬਾਕੀ ਨੁਕਸ ਵੀ ਕੋਈ ਨਹੀਂ ਗੱਡੀ 'ਚ ਤੇ ਵਧੀਆ ਸਾਫ ਸੁਥਰੀ ਸੋਹਣੀ ਗੱਡੀ ਹੈ। ਤੇ ਜਾ ਕੇ ਦੇਖ ਸਕਦੇ ਹੋ ਤੁਸੀਂ, ਚਲਾ ਕੇ ਕਿਸੇ ਨੇ ਦੇਖਣੀ ਹੈ ਚਲਾ ਕੇ ਦੇਖ ਸਕਦੇ ਹੋ, ਕਿਸੇ ਨੇ ਸਟਾਰਟ ਕਰਕੇ ਦੇਖਣੀ ਸਟਾਰਟ ਕਰ ਲਿਓ, ਟਰਾਈ ਲੈ ਲਿਓ। ਤੇ ਜਦੋਂ ਪੂਰੀ ਆਪਦੀ ਤਸੱਲੀ ਤੁਸੀਂ ਕਰ ਲਈ ਤੇ ਉਹ ਤੋਂ ਬਾਅਦ ਤੁਸੀਂ ਗੱਡੀ ਨੂੰ ਖਰੀਦ ਸਕਦੇ ਹੋ ਜੀ। ਬਾਕੀ ਰੇਟ ਮੌਕੇ ਤੇ ਹੋ ਜਾਊਗਾ, ਮਾਲਕ ਕਹਿੰਦੇ ਆ ਵੀ ਬਹਿ ਕੇ ਰੇਟ ਕਰ ਲਵਾਂਗੇ। ਤੇ ਬਾਕੀ ਤੁਹਾਨੂੰ ਸਾਰਾ ਕੁਝ ਪਤਾ ਲੱਗ ਗਿਆ ਹੋਊਗਾ ਗੱਡੀ ਬਾਰੇ। ਮਾਲਕ ਦਾ ਨੰਬਰ ਤੁਸੀਂ ਨੋਟ ਕਰ ਲਓ, 95 921 ਤੇ 69 695। ਮਾਲਕ ਨਾਲ ਤੁਹਾਡੀ ਪੂਰੀ ਗੱਲ ਹੋ ਜਾਊਗੀ ਜੇ ਤੁਸੀਂ ਗੱਡੀ ਬਾਰੇ ਕੋਈ ਗੱਲ ਕਰਨਾ ਜੇ ਚਾਹੁੰਦੇ ਹੋ ਜੀ। ਤੇ ਹੁਣ ਆਪਾਂ ਇੱਕ ਤੁਹਾਡੇ ਖਾਤਰ ਸਵਿਫਟ ਡਿਜ਼ਾਇਰ ਗੱਡੀ ਲੈ ਕੇ ਪਹੁੰਚੇ ਹਾਂ ਜੀ। ਗੱਡੀ ਦੀ ਕੰਡੀਸ਼ਨ ਆਪਾਂ ਨੂੰ ਆਲ ਓਕੇ ਮਿਲੂਗੀ ਤੇ ਗੱਡੀ ਦੀ ਕੰਡੀਸ਼ਨ ਸਾਫ਼ ਸੁਥਰੀ ਹੈ, ਅੰਦਰੋਂ ਵੀ ਤੇ ਬਾਹਰੋਂ ਵੀ। ਡਿਜ਼ਾਇਰ VDI 2013 model ਹੈ ਜੀ ਲਾਸਟ, ਤੇ ਸੈਕਿੰਡ ਓਨਰ ਗੱਡੀ ਹੈ ਜੀ। 70 ਤੋਂ 75 ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਜਾ ਕੇ ਕਿਸੇ ਨੇ ਗੱਡੀ ਦੇਖਣੀ ਹੈ, ਚਲਾ ਕੇ ਕਿਸੇ ਨੇ ਦੇਖਣੀ ਹੈ, ਚਲਾ ਕੇ ਦੇਖ ਸਕਦੇ ਹੋ, ਸਟਾਰਟ ਕਰਕੇ ਦੇਖ ਸਕਦੇ ਹੋ, ਕਿ ਮਰਜ਼ੀ ਚੈੱਕ ਕਰ ਲਿਓ। ਮਾਲਕ ਕਹਿੰਦੇ ਆ ਵੀ ਹਰ ਪਾਸਿਓਂ ਹਰ ਤਰ੍ਹਾਂ ਦੀ ਫੁੱਲ ਗਾਰੰਟੀ ਹੈ ਗੱਡੀ ਦੀ, ਇੰਜਨ ਗੇਅਰ ਦੀ, ਬਾਡੀ ਲਾਈਨ ਦੀ, ਉੱਪਰ ਨੀਚੇ ਦੀ, ਹਰ ਤਰ੍ਹਾਂ ਦੀ ਜੀ। ਬਾਕੀ ਤੁਸੀਂ ਜਾ ਕੇ ਦੇਖੋਗੇ ਤੁਹਾਨੂੰ ਆਪਣੇ ਆਪ ਸਾਰਾ ਕੁਝ ਪਤਾ ਲੱਗ ਜੂਗਾ। ਡੱਬਵਾਲੀ ਮਾਲਕ ਦਾ ਏਰੀਆ, 360 ਮਾਲਕ ਨੇ ਡਿਮਾਂਡ ਲਾ ਕੇ ਭੇਜੀ ਹੈ 360, ਤੇ ਗੱਡੀ ਕੁੱਲ 62,000 ਚੱਲੀ ਹੋਈ ਹੈ, ਕੰਪਨੀ 'ਚ ਰਿਕਾਰਡ ਹੈ ਜੀ। ਤੇ ਸੈਕਿੰਡ ਓਨਰ ਹੈ ਤੇ ਫੈਮਿਲੀ ਗੱਡੀ ਆ। ਮਾਲਕ ਦਾ ਨੰਬਰ ਸਕਰੀਨ ਤੇ ਆਪਾਂ ਦੇ ਰੱਖਿਆ, ਹਰਿਆਣਾ ਨੰਬਰ ਹੈ ਜੀ। ਤੇ ਮਾਲਕ ਦਾ ਨੰਬਰ ਹੈ ਜੀ 98122 83373। ਮਾਲਕ ਬਾਈ ਨਾਲ ਗੱਲ ਤੁਸੀਂ ਕਰ ਸਕਦੇ ਹੋ ਜੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨਾ ਤੁਸੀਂ ਚਾਹੁੰਦੇ ਹੋ ਜੀ। ਤੇ ਮਸ਼ੀਨਰੀਆਂ ਦੀ ਗੱਲ ਪੂਰੀ ਹੋ ਰਹੀ ਹੈ ਜੀ, ਤੇ ਬਹੁਤ ਸਾਰੇ ਮਸ਼ੀਨਰੀ ਅੱਗੇ ਹੋਰ ਵੀ ਤੁਹਾਨੂੰ ਮਿਲਣਗੀਆਂ। ਤੇ ਜਿਹਨੇ ਬਈ ਦੇਖ ਰਹੇ ਹੋ ਤੁਸੀਂ ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਤੁਹਾਡੇ ਕੋਲੇ ਕੋਈ ਮਸ਼ੀਨਰੀ, ਘਰ, ਕੋਠੀ, ਮਕਾਨ ਹੈਗਾ ਵੇਚਣ ਵਾਸਤੇ, ਤੁਸੀਂ ਵੇਚਣਾ ਜੇ ਚਾਹੁੰਦੇ ਹੋ ਤਾਂ ਆਪਣੇ ਚੈਨਲ ਦਾ WhatsApp number ਬਾਈ ਆਪਣਾ ਨੋਟ ਕਰ ਲਿਓ ਤੁਸੀਂ, ਉੱਪਰ ਲਿਖਿਆ ਰਹਿੰਦਾ ਹਰੇ ਜਿਹੇ ਅੱਖਰਾਂ 'ਚ, 77194 45360। ਜੇ ਕਿਸੇ ਨੇ ਕਿਸੇ ਵੀ ਤਰ੍ਹਾਂ ਦੀ ਬਈ ਐਡ ਕਰਵਾਉਣੀ ਹੈ, ਆਪਣੇ ਕੋਲੇ ਭੇਜ ਦਿਓ ਇੱਕ ਵੀਡੀਓ, ਪੂਰੀ ਜਾਣਕਾਰੀ, 10-12 ਫੋਟੋਆਂ ਜੀ। ਵੀਡੀਓ ਲਾਜ਼ਮੀ ਭੇਜਿਆ ਕਰੋ ਤੇ ਜਾਣਕਾਰੀ ਪੂਰੀ ਭੇਜਿਆ ਕਰੋ। ਉਹ ਤੋਂ ਬਾਅਦ ਬਿਲਕੁਲ ਫਰੀ ਦੇ ਵਿੱਚ ਆਪਾਂ ਐਡ ਤੁਹਾਡੀ ਲਗਾ ਦਾਂਗੇ। ਆਪਣਾ ਕਮਿਸ਼ਨ ਖਰਚਾ ਵਰਚਾ ਕਿਸੇ ਤਰ੍ਹਾਂ ਦਾ ਕੁਝ ਵੀ ਨਹੀਂ ਹੁੰਦਾ ਜੀ, ਬਿਲਕੁਲ ਫਰੀ ਦੇ ਵਿੱਚ ਆਪਣਾ ਸਾਰਾ ਕੰਮ ਹੈਗਾ। ਤੇ ਵੀਡੀਓ ਵਧੀਆ ਲੱਗ ਰਹੀ ਹੈ ਬਾਈ ਤਾਂ ਨੀਚੇ ਤੁਹਾਨੂੰ ਇੱਕ ਲਾਈਕ ਦਾ ਬਟਨ ਮਿਲੂਗਾ, ਲਾਈਕ ਵੀਡੀਓ ਨੂੰ ਲਾਜ਼ਮੀ ਕਰ ਦਿਓ। ਇਸੇ ਤਰ੍ਹਾਂ ਦੀ ਹਰ ਰੋਜ਼ ਤੁਸੀਂ ਨਵੀਂ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਨੀਚੇ ਤੁਹਾਨੂੰ ਇੱਕ ਸਬਸਕ੍ਰਾਈਬ ਦਾ ਬਟਨ ਮਿਲੂਗਾ, ਉਹਨੂੰ ਜ਼ਰੂਰ ਦੱਬ ਦਿਓ ਜੀ। ਬਾਕੀ ਆਪਾਂ ਹਰ ਰੋਜ਼ ਮਸ਼ੀਨਰੀਆਂ ਲੈ ਕੇ ਪਹੁੰਚਦੇ ਰਹਿੰਦੇ ਹਾਂ ਅਲੱਗ-ਅਲੱਗ ਏਰੀਆ ਚੋਂ। ਤੁਸੀਂ ਕਮੈਂਟ ਵੀ ਕਰਿਓ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚ ਕਿਹੜੀ ਮਸ਼ੀਨਰੀ ਚਾਹੀਦੀ ਹੈਗੀ, ਤੇ ਲੈ ਕੇ ਆਪਾਂ ਪਹੁੰਚ ਜਾਂਗੇ ਤੁਹਾਡੀ ਫਰਮਾਇਸ਼ ਤੇ। ਹੁਣ ਆਪਾਂ ਇੱਕ ਸਕੂਟੀ ਦੀ ਗੱਲ ਕਰਦੇ ਹਾਂ। ਸਕੂਟੀ ਆਪਣੇ ਕੋਲੇ ਪਹੁੰਚੀ ਹੈ, ਵੀਡੀਓ ਇਹਨਾਂ ਨੇ ਵਧੀਆ ਬਣਾ ਕੇ ਭੇਜੀ ਆ। ਫਸਟ ਓਨਰ ਹੈ ਜੀ, ਇੱਕ ਹੱਥ ਚੱਲੀ ਹੋਈ ਆ, ਇਹਨਾਂ ਨੇ ਹੀ ਨਵੀਂ ਕਢਵਾਈ ਸੀਗੀ। 2012 ਮਾਡਲ ਹੈ ਤੇ ਡਿਮਾਂਡ ਸਕੂਟੀ ਦੀ 27,000 ਰੁਪਇਆ। ਦੌਲਤਪੁਰਾ ਮਾਲਕ ਦਾ ਏਰੀਆ ਜੀ, ਦੌਲਤਪੁਰਾ punjab ਦੇ ਵਿੱਚ। ਤੇ ਕੰਡੀਸ਼ਨ ਆਲ ਓਕੇ ਆ, ਜਾ ਕੇ ਕਿਸੇ ਨੇ ਦੇਖਣੀ ਹੋਵੇ ਸਕੂਟੀ ਜਾ ਕੇ ਦੇਖ ਸਕਦੇ ਹੋ, ਕਿਸੇ ਨੇ ਚਲਾ ਕੇ ਦੇਖਣੀ ਚਲਾ ਕੇ ਦੇਖ ਸਕਦੇ ਹੋ। ਬਾਕੀ ਵੀਡੀਓ ਇਹਨਾਂ ਨੇ ਬਣਾ ਕੇ ਭੇਜੀ ਆ। ਬਾਕੀ ਮਾਲਕ ਵੱਲੋਂ ਆਪਣੇ ਕੋਲੇ ਪਹੁੰਚਿਆ ਵੀ ਫੁੱਲ ਗਾਰੰਟੀ ਆ, ਰੰਗ ਰੁੰਗ ਵਧੀਆ ਪਿਆ, ਬੈਟਰੀ ਵਧੀਆ, ਸੈਲਫ ਸਟਾਰਟ ਹੈ, ਪਹਿਲੇ ਸੈਲਫ ਸਟਾਰਟ ਹੈਗੀ। ਨੰਬਰ ਬਾਈ ਦਾ ਸਕਰੀਨ ਤੇ ਆਪਾਂ ਦੇ ਰੱਖਿਆ ਸੀ, ਜਿਨ੍ਹਾਂ ਦੀ ਸਕੂਟੀ ਹੈ 94171 09900। ਤੇ ਇੱਕ ਆਪਾਂ ਤੁਹਾਡੇ ਖਾਤਰ ALTO LXI ਗੱਡੀ ਲੈ ਕੇ ਪਹੁੰਚੇ ਹਾਂ ਜੀ, ਬਹੁਤ ਵਧੀਆ ਸੋਹਣੀ ਸਾਫ ਸੁਥਰੀ ਗੱਡੀ ਆ ਜੀ। ਤੇ ਚੰਡੀਗੜ੍ਹ ਦਾ ਨੰਬਰ ਹੈ ਗੱਡੀ ਦਾ, ਗੱਡੀ ਸਿਲਵਰ ਰੰਗ 'ਚ ਹੈ ਤੇ ਗੱਡੀ ਦੇ ਟਾਇਰ ਆਪਾਂ ਨੂੰ ਬਿਲਕੁਲ ਨਵੇਂ ਫਰੈਸ਼ ਮਿਲਣਗੇ। ਗੱਡੀ ਸੋਹਣੀ ਹੈ, ਸਾਫ ਸੁਥਰੀ ਹੈ ਤੇ 5 ਮਾਡਲ ਹੈ, ਪਾਵਰ ਸਟੀਅਰਿੰਗ ਹੈ ਤੇ ਬੈਟਰੀ ਬੂਟਰੀ ਵਧੀਆ, ਟਾਇਰ ਵਧੀਆ ਆਪਾਂ ਨੂੰ ਮਿਲ ਜਾਣਗੇ ਤੇ ਸਾਰੀ ਗੱਡੀ ਪੂਰੀ ਵਧੀਆ ਜੀ। ਬਰਨਾਲੇ ਖੜੀ ਹੈ, 60,000 ਰੁਪਇਆ ਮੰਗ ਹੈ। ਤੇ ਜਿਨ੍ਹਾਂ ਦੀ ਹੈਗੀ ਹੈ ਗੱਡੀ ਆਹ ਗੁਰਦੀਪ ਸਿੰਘ ਇਹਨਾਂ ਦਾ ਨਾਮ ਹੈ ਜੀ। ਤੇ ਕਿਸੇ ਨੇ ਦੇਖਣੀ ਹੈ ਗੱਡੀ ਬਰਨਾਲੇ ਜਾ ਕੇ ਦੇਖ ਸਕਦੇ ਹੋ। ਮਾਲਕ ਬਾਈ ਦਾ ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ ਜੀ, 98769 ਤੇ 57134। ਮਾਲਕ ਨਾਲ ਗੱਲ ਤੁਸੀਂ ਆਪੇ ਕਰ ਲਿਓ। ਤੇ ਵੀਡੀਓ ਦੀ ਪੂਰੀ ਆਪਾਂ ਗੱਲ ਕਰ ਲਈ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵਧੀਆ ਲੱਗੀ ਵੀਡੀਓ ਲਾਈਕ ਸ਼ੇਅਰ ਲਾਜ਼ਮੀ ਕਰ ਦਿਓ, ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਮਿਲਦੇ ਹਾਂ ਜਲਦੀ ਆਪਾਂ।